ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਮੈਂ ਤੁਹਾਡਾ ਆਪਣਾ Lakha Brar Okandwala। ਬਹੁਤ ਹੀ ਵਧੀਆ ਕਬੱਡੀ ਕੱਪ ਜਿਹੜਾ 28 ਅਗਸਤ ਨੂੰ ਜ਼ਿਲ੍ਹੇ ਫਰੀਦਕੋਟ ਦੀ ਬੁੱਕਲ ਦਾ ਨਿੱਘ ਮੰਨਦਾ ਹੋਇਆ ਪਿੰਡ ਕੌਣੀ, ਸਾਦਕ ਇਲਾਕੇ ਦੇ ਕੌਣੀ ਪਿੰਡ ਦੇ ਵਿੱਚ ਕਬੱਡੀ ਕੱਪ ਜਿਹੜਾ ਕਰਵਾਇਆ ਜਾ ਰਿਹਾ ਹੈ ਕਿ ਜ਼ਿਲ੍ਹੇ ਫਰੀਦਕੋਟ ਦਾ ਲੋਕੋ ਪਿੰਡ ਹੈ ਕੌਣੀ, ਜਿੱਥੇ ਖੇਡ ਸਿਰੇ ਦੀ ਕਰਵਾਉਣੀ, ਸਿਰੇ ਦੀਆਂ ਟੀਮਾਂ ਜਿਹੜੀਆਂ ਪੁੱਜ ਰਹੀਆਂ ਨੇ। ਤੇ ਆਓ ਫਿਰ ਕਰਦੇ ਹਾਂ 28 ਅਗਸਤ ਦੀ ਕੌਣੀ ਦੇ ਕਬੱਡੀ ਕੱਪ ਦੀ ਜਾਣਕਾਰੀ ਸਾਂਝੀ। ਸੋ ਕਬੱਡੀ 70 ਕਿਲੋ ਦੇ ਜਿਹੜੇ ਮੈਚ ਕਰਵਾਏ ਜਾ ਰਹੇ ਹੈ ਪਿੰਡ ਕੌਣੀ ਦੇ ਵਿੱਚ, ਪਹਿਲਾ ਪ੍ਰਾਈਜ਼ 15,000 ਤੇ ਦੂਸਰਾ ਪ੍ਰਾਈਜ਼ ਜਿਹੜਾ 11,000 ਤੇ ਬੈਸਟਾਂ ਦੇ ਲਈ ਸੋਨੇ ਦੀਆਂ ਮੁੰਦਰੀਆਂ ਹੋਣਗੀਆਂ ਤੇ ਕਬੱਡੀ ਆਲ ਓਪਨ ਦੇ ਮੈਚ ਹੋਣਗੇ। ਪਹਿਲਾ ਪ੍ਰਾਈਜ਼ 1,25,000 ਤੇ ਦੂਸਰਾ ਪ੍ਰਾਈਜ਼ ਜਿਹੜਾ 95,000 ਤੇ ਬੈਸਟਾਂ ਦੇ ਲਈ ਮੋਟਰਸਾਈਕਲ ਜਿਹੜੇ ਮਾਨ ਸਨਮਾਨ ਦੇ ਦਿੱਤੇ ਜਾਣੇ ਆ। 8 ਆਲ ਓਪਨ ਦੀਆਂ ਚੋਟੀ ਦੀਆਂ ਟੀਮਾਂ ਨੂੰ ਜਿਹੜਾ ਇਨਵਾਈਟ ਹੈ ਉਹ ਕੌਣੀ ਪਿੰਡ ਨੇ ਕੀਤਾ ਹੋਇਆ। ਧੰਨ ਧੰਨ ਬਾਬਾ ਹੀਰਾ ਦਾਸ ਜੀ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਜਿਹੜਾ ਕਬੱਡੀ ਕੱਪ ਹੈ, ਸਮੁੱਚੀ ਮੇਲਾ ਕਮੇਟੀ, ਸਮੁੱਚੇ ਨਗਰ ਗ੍ਰਾਮ ਪੰਚਾਇਤ ਤੇ ਸਾਰੇ ਨਗਰ ਨਿਵਾਸੀ NRI ਭਰਾਵਾਂ ਦੇ ਸਹਿਯੋਗ ਦੇ ਨਾਲ ਕੌਣੀ ਪਿੰਡ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਆਪਾਂ ਵੀ ਪਹੁੰਚ ਰਹੇ ਹਾਂ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਪਹੁੰਚਿਓ। 28 ਅਗਸਤ ਯਾਦ ਰੱਖਿਓ, ਸਾਦਕ ਇਲਾਕੇ ਦੇ ਕੌਣੀ ਪਿੰਡ ਦੇ ਵਿੱਚ ਅੱਗ ਨਿਕਲਣੀ ਹੈ। ਆਲ ਓਪਨ ਦੀਆਂ 8 ਟੀਮਾਂ ਖੇਡਣਗੀਆਂ। ਪਹਿਲਾ ਪ੍ਰਾਈਜ਼ 1,25,000 ਤੇ ਦੂਸਰਾ ਪ੍ਰਾਈਜ਼ 95,000 ਤੇ ਬੈਸਟਾਂ ਨੂੰ ਮੋਟਰਸਾਈਕਲ। ਦੁਨੀਆ ਦੇ ਧਨੰਤਰ ਉਸ ਕਬੱਡੀ ਕੱਪ ਤੇ ਪਹੁੰਚ ਰਹੇ ਆ। ਆਓ ਫਿਰ ਸਾਰੇ ਟਾਈਮ ਦੇ ਨਾਲ ਮਿਲਦੇ ਆ 28 ਅਗਸਤ ਨੂੰ ਪਿੰਡ ਕੌਣੀ ਦੇ ਵਿੱਚ। ਧੰਨਵਾਦ ਜੀ।